ਮੈਨੂੰ ਲੱਗਦਾ ਰਾਜਾ ਵੜਿੰਗ ਕੋਈ ਟੂਣਾ ਟੱਪ ਗਿਆ।
ਹੂੰ
ਉਹ ਕੋਈ ਟੂਣਾ ਟੱਪ ਗਿਆ, ਉਹਦਾ ਕੋਈ ਜਾ ਕੇ ਉਹਦਾ ਜਨਮ ਪੱਤਰੀ ਦਿਖਾਉਣੀ ਪੈਣੀ ਆ ਕਿਸੇ ਨੂੰ, ਜਾਂ ਉਹਦਾ ਉਪਾਏ ਝਾੜਾ ਝੂੜਾ ਕਰਾਉਣਾ ਪੈਣਾ।
ਹੂੰ
ਮੈਂ ਉਹ ਤਾਂ 12 5 48 ਕਹੀ ਜਾਂਦਾ ਵਾ, ਜਿਹਨੂੰ ਇੰਨਾ ਨਹੀਂ ਪਤਾ ਵੀ 12 5 60 ਹੁੰਦਾ ਵਾ।
ਹੂੰ ਹੂੰ
ਉਹ ਮੈਨੂੰ ਲੱਗਦਾ ਜਿਵੇਂ ਕੋਈ ਓਪਰੀ ਸ਼ੈ ਨਹੀਂ ਉਹਦੇ ਅੰਦਰ ਵੜ ਗਈ, ਉਹਦੇ ਅੰਦਰ ਓਪਰੀ ਸ਼ੈ ਬੋਲ ਰਹੀ ਆ।
ਹੂੰ ਹੂੰ
ਉਹ ਮੈਨੂੰ ਲੱਗਦਾ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਕੋਈ ਨਵਾਂ ਹਸਪੀਟਲ ਖੋਲ੍ਹਣਾ ਪੈਣਾ ਕਾਂਗਰਸੀਆਂ ਲਈ।
ਹੂੰ ਹੂੰ ਬਿਲਕੁਲ। ਸਰੇਆਮ ਗੁੰਡਾਗਰਦੀ ਵੀ ਹੁੰਦੀ ਪਈ ਹੈ, ਸਰੇਆਮ ਨਸ਼ਾ ਵੀ ਵਿਕਦਾ ਪਿਆ ਹੈਗਾ ਵਾ, ਤੇ ਉਸ ਤੋਂ ਬਾਅਦ ਰਾਤ ਨੂੰ ਆਪਾਂ 12 ਵਜੇ ਤੋਂ ਬਾਅਦ 11 ਵਜੇ ਤੱਕ ਘਰੋਂ ਨਿਕਲ ਨਹੀਂ ਸਕਦੇ ਹਾਂ।
ਮੇਰਾ ਚੈਲੰਜ ਆ, ਕੋਈ ਮੇਰੇ ਨਿਗਾਹ 'ਚ ਆਇਆ ਹੋਇਆ ਬੰਦਾ ਜੇ ਕੋਈ ਨਸ਼ਾ ਤਸਕਰ ਬਖਸ਼ਿਆ ਹੋਵੇ ਜਾਂ ਕੋਈ ਗੁੰਡਾਗਰਦੀ ਵਾਲਾ ਬੰਦਾ ਬਖਸ਼ਿਆ ਹੋਵੇ।
ਜੀ। ਹੂੰ ਜੀ ਬਿਲਕੁਲ। ਗੱਲ ਕਰਦੇ ਹਾਂ, ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੁਧਿਆਣਾ ਸਮਾਰਟ ਸਿਟੀ ਜਗ੍ਹਾ ਜਗ੍ਹਾ ਟੋਏ ਪਏ ਹੋਏ ਨੇ, ਜਗ੍ਹਾ ਜਗ੍ਹਾ ਪਾਣੀ ਖੜਦਾ ਪਿਆ।
ਆਪਣੇ ਵੱਲੋਂ ਕਦੇ ਕੱਚ ਛੱਡਿਆ ਨਹੀਂਗਾ, ਪਰ ਜੇ ਕੋਈ ਹੁਣ ਬਾਹਲਾ ਆਪਾਂ ਪਹਿਰੇਦਾਰੀ ਵਾਲੀ ਗੱਲ ਕਰ ਲਈਏ, ਹਰ ਇੱਕ ਜਗ੍ਹਾ ਤੇ ਪਹਿਰਾ ਵੀ ਨਹੀਂ ਦਿੱਤਾ ਜਾਂਦਾ ਹੁੰਦਾ।
ਜੀ। ਹੂੰ ਹੂੰ ਹੂੰ
ਜਿੱਥੇ ਤੱਕ ਚੌਧਰੀ ਮਦਨ ਲਾਲ ਬੱਗੇ ਦੀ ਗੱਲ ਕਰੀਏ, ਤੁਸੀਂ ਉਹ ਹੈਬੋਵਾਲ ਦਾ ਕਦੇ ਸੋਚਿਆ ਸੀ ਉਹੋ ਜਿਹੇ ਇਲਾਕੇ ਨੇ ਬਣ ਜੂਗੇ?
ਜੀ ਜੀ
ਉਹਨੇ ਕੰਮ ਕੀਤਾ ਵਾ। ਜੇ ਕੁਲਵੰਤ ਸਿੱਧੂ ਦੀ ਗੱਲ ਕਰੀਏ, ਉਹਨੇ ਕੰਮ ਕੀਤਾ।
ਜੀ ਬਿਲਕੁਲ। ਜੀ
ਮੈਡਮ ਸ਼ੀਨਾ ਦੀ ਗੱਲ ਕਰੀਏ, ਉਹਨੇ ਕੰਮ ਕੀਤਾ ਵਾ।
ਜੀ।
ਭੋਲੇ ਨੇ ਕੰਮ ਕੀਤਾ ਵਾ। ਇਹ ਪਹਿਲੀ ਸਰਕਾਰ ਆ ਜੋ ਲੋਕਾਂ ਨਾਲ ਕੀਤਾ ਹੋਇਆ ਚੋਣਾਂ ਦੇ ਵਿੱਚ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਕੇ ਦੁਬਾਰਾ 2027 ਚ ਲੋਕਾਂ ਦੀ ਕਚਹਿਰੀ ਚ ਜਾਣਾ ਵਾ।
ਹੂੰ
ਚਾਹੇ ਕੋਈ 70 ਸਾਲ ਦਾ ਬਜ਼ੁਰਗ ਆ, ਚਾਹੇ ਕੋਈ ਬੱਚਾ ਵਾ, ਹਰ ਬੰਦੇ ਦਾ ਇਹ ਜਿਹੜੀ ਸਹੂਲਤ ਆ, ਇਹ ਹਰ ਬੰਦੇ ਦੇ ਘਰ ਤੱਕ, ਹਰ ਬੰਦੇ ਦੇ ਪਹੁੰਚ ਤੱਕ ਹੋਊ।
ਹੂੰ ਹੂੰ ਹੂੰ
ਚਾਹੇ ਕੋਈ ਨਾਗਰਿਕ ਆ, ਚਾਹੇ ਕੋਈ ਕਾਂਗਰਸ ਨਾਲ ਜੁੜਿਆ, ਚਾਹੇ ਕੋਈ ਭਾਜਪਾ ਨਾਲ, ਚਾਹੇ ਕੋਈ ਅਕਾਲੀ ਦਲ ਨਾਲ, ਇਹ ਆਮ ਆਦਮੀ ਪਾਰਟੀ ਦੀ ਪਾਲਿਸੀ ਹਰ ਘਰ ਦੇ ਵਿੱਚ ਲਾਗੂ। ਜਿਹੜੇ ਰਾਜਾ ਵੜਿੰਗ ਜੀ 12 5 48 ਬੋਲੀ ਜਾਂਦੇ ਆ ਨਾ, ਇਹ ਇਸੇ ਪਾਲਿਸੀਆਂ ਨੇ ਇਹਨਾਂ ਨੂੰ ਟੂਣੇ ਟਪਾਏ ਹੋਏ ਆ।
ਹੂੰ
ਇਹ ਇਸੇ ਪਾਲਿਸੀਆਂ ਦੇ ਸੋਚ ਸੋਚ ਕੇ ਵੀ ਹੁਣ 10 ਲੱਖ ਦਾ ਬੀਮਾ ਤੁਸੀਂ ਦੇਖੋ, ਪੂਰੇ ਵਿਸ਼ਵ ਦੇ ਅੰਦਰ ਕਦੇ ਕੋਈ ਇਹੋ ਜਿਹੀ ਪਾਲਿਸੀ ਨਹੀਂ ਆਈ ਪੂਰੀ ਦੁਨੀਆ 'ਚ।
ਹੂੰ ਜਿਹੜਾ 1000 ਰੁਪਏ ਮਿਲਣਾ ਉਹ ਵੀ ਮਿਲੂਗਾ ਨਾਲ?
1000 ਰੁਪਈਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਾ, ਜਿਹੜੀਆਂ ਸੜਕ ਜੋ ਵਿੱਚ ਲੋਕ ਮਰਦੇ ਸੀ, ਉਹ ਸਾਡੇ ਕੋਈ ਵਾਅਦੇ ਦੇ ਵਿੱਚ ਨਹੀਂ ਸੀ।
ਹਾਂ ਜੀ।
ਮਹੱਲਾ ਕਲੀਨਿਕ ਖੋਲੇ, ਬਿਜਲੀ ਦਾ ਬਿੱਲ ਹੋ ਗਿਆ 3.5 ਸਾਲ ਹੋ ਗਏ, 4 ਸਾਲ ਲੋਕਾਂ ਦਾ ਜ਼ੀਰੋ ਆ ਰਿਹਾ, 90% ਲੋਕਾਂ ਦਾ।
ਹੂੰ ਹੂੰ
ਆ ਜਿਹੜਾ 1000 ਰੁਪਈਏ ਦੀ ਪਾਲਿਸੀ ਆ, ਇਹ ਭੈਣਾਂ ਭਰਾਵਾਂ ਦਾ, ਮਾਵਾਂ ਦਾ ਲੇਟ ਹੋਇਆ, 1000 ਦਾ 1100 ਕਰਕੇ ਦੇ ਰਹੇ ਆ।
ਤੇ 1000 ਰੁਪਏ ਤੁਸੀਂ ਹੁਣ ਸ਼ੁਰੂ ਕਰੋਗੇ, ਜਿਹੜੇ ਪਿਛਲੇ ਟਾਈਮ ਨਿਕਲਿਆ ਉਹ ਵੀ ਨਾਲ ਦਓਗੇ?
ਦੇਖੋ ਹੁਣ ਤੁਸੀਂ ਪਾਲਿਸੀਆਂ ਤਾਂ ਦੇਖੋ, ਜੇ ਬਿਜਲੀ ਦੇ ਬਿੱਲ ਨੂੰ ਲਾਓ, ਕਿਸੇ ਸਰਕਾਰ ਨੇ ਇੰਨਾ ਲੰਬਾ ਚਲਾਇਆ ਹੋਵੇ, ਜਿਹੜਾ 10 ਲੱਖ ਦਾ ਬੀਮਾ, ਲੋਕਾਂ ਨੇ ਤਾਂ 1000 ਰੁਪਈਆ ਤੁਸੀਂ ਕਹਿ ਰਹੇ ਹੋ, ਲੋਕਾਂ ਨੇ ਤਾਂ ਉਹ ਮੰਗਣਾ ਹੀ ਨਹੀਂ ਜਦੋਂ ਇਹ 10 ਲੱਖ ਦਾ ਬੀਮਾ ਲੋਕਾਂ ਦੇ ਘਰਾਂ ਚਲੇ ਗਿਆ। ਪਰ ਇਹ ਆਮ ਆਦਮੀ ਪਾਰਟੀ ਆ, ਘਰ ਘਰ ਉਹ ਵੀ ਪਹੁੰਚਾਵਾਂਗੇ, 10 ਲੱਖ ਦਾ ਬੀਮਾ ਵੀ ਪਹੁੰਚਾਵਾਂਗੇ।
ਲੁਧਿਆਣੇ ਦੇ ਸ਼ਹਿਰ ਦੇ ਜਿਹੜੇ ਹਾਲਾਤ, ਮੁੱਦਿਆਂ ਦੇ ਬਾਰੇ ਗੱਲਬਾਤ ਕਰਦੇ ਹੈਗੇ ਆ। ਇਸ ਟਾਈਮ ਅਸੀਂ ਮੌਜੂਦ ਹੈਗੇ ਆ ਮਾਨਯੋਗ MLA ਪੱਪੀ ਪ੍ਰੈਸ਼ਰ ਜੀ ਕੋਲ, ਗੱਲਬਾਤ ਕਰਦੇ ਆ। MLA ਸਾਹਿਬ, ਤੁਹਾਡਾ ਪਹਿਲਾ ਸਵਾਗਤ ਹੈ city home ਦੇ ਵਿੱਚ। ਕੀ ਕਹਿਣਾ ਚਾਹੋਗੇ ਸ਼ਹਿਰ ਦੇ ਹਾਲਾਤਾਂ ਦੇ ਬਾਰੇ, ਔਰ ਇੱਕ ਗੱਲ ਜਿਹੜੇ 10 ਲੱਖ ਦੀ ਜਿਹੜੀ ਮੁਹਿੰਮ ਚਲਾਈ ਹੈਗੀ ਹੈ, ਤੇ ਤੀਜਾ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਬਾਰੇ ਗੱਲਬਾਤ ਕਰਦੇ?
ਦੇਖੋ, ਜਿੱਥੇ ਤੱਕ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ, ਸਾਡੇ ਲੁਧਿਆਣੇ ਦੇ CP ਸਾਹਿਬ ਤੇ ਲੁਧਿਆਣੇ ਦਾ ਪ੍ਰਸ਼ਾਸਨ ਜਿਹੜਾ ਵਾ, ਕ੍ਰਾਈਮ ਕਰਨ ਵਾਲੇ ਬੰਦੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਸਕਦਾ।
ਜੀ। ਜੀ।
ਕ੍ਰਾਈਮ ਕਰ ਤਾਂ ਜ਼ਰੂਰ ਸਕਦਾ, ਪਰ ਕ੍ਰਾਈਮ ਕਰਕੇ ਬਾਅਦ ਚ ਕਿਸੇ ਜਗ੍ਹਾ ਤੇ ਸੋਚੇ ਵੀ ਜਿਵੇਂ ਪਹਿਲੀਆਂ ਸਰਕਾਰਾਂ ਦੇ ਸ਼ਰਨ ਲੈ ਕੇ ਉਹਨਾਂ ਦੀ ਗੋਦੀ 'ਚ ਹੀ ਜਾ ਕੇ ਬਹਿ ਜਾਂਦੇ ਸੀ।
ਜੀ। ਜੀ।
ਕ੍ਰਾਈਮ ਕਰਨ ਵਾਲਾ ਨਾ ਤਾਂ ਕੋਈ ਸਾਡੇ ਆਮ ਆਦਮੀ ਪਾਰਟੀ ਦੇ ਕਿਸੇ MLA ਦੇ ਕੋਲ ਜਾ ਕੇ ਬਹਿ ਸਕਦਾ, ਨਾ ਅਸੀਂ ਕੋਈ ਉਹਦੀ ਸਪੋਰਟ ਕਰ ਸਕਦੇ ਹਾਂ।
ਹੂੰ
ਜਿਹੜਾ ਬੰਦਾ ਕ੍ਰਾਈਮ ਕਰੂਗਾ, ਉਹਦੇ ਕੀਤੇ ਦੀ ਸਜ਼ਾ ਉਹਨੂੰ ਕਾਨੂੰਨ ਦੇ ਥਰੂ ਦਿੱਤੀ ਜਾਊਗੀ, ਚਾਹੇ ਜਿੱਡਾ ਮਰਜ਼ੀ ਕੋਈ ਵੱਡਾ ਆਪਣੇ ਆਪ ਨੂੰ ਪਾਵਰਫੁਲ ਹੋਵੇ, ਚਾਹੇ ਕੋਈ ਕਿੱਡਾ ਮਰਜ਼ੀ ਨਾਮੀ ਹੋਵੇ, ਉਹਨੂੰ ਉਹਦੇ ਆਪਣੇ ਕੀਤੇ ਦਾ ਭੁਗਤਣਾ ਹੀ ਪਊਗਾ।
ਹੂੰ ਹੂੰ ਜੀ ਬਿਲਕੁਲ। MLA ਸਾਹਿਬ, ਕਿੱਦਾਂ ਦੇਖਦੇ ਆ ਕਿ ਇਹ ਸਰੇਆਮ ਗੁੰਡਾਗਰਦੀ ਵੀ ਹੁੰਦੀ ਪਈ ਹੈ, ਸਰੇਆਮ ਨਸ਼ਾ ਵੀ ਵਿਕਦਾ ਪਿਆ ਹੈਗਾ ਵਾ, ਤੇ ਉਸ ਤੋਂ ਬਾਅਦ ਰਾਤ ਨੂੰ ਆਪਾਂ 12 ਵਜੇ ਤੋਂ ਬਾਅਦ, 11 ਵਜੇ ਤੱਕ ਘਰੋਂ ਨਿਕਲ ਨਹੀਂ ਸਕਦੇ ਆ?
ਦੇਖੋ, ਮੈਂ ਇਹ ਗੱਲ ਨਾਲ ਤੁਹਾਡੀ ਨਾਲ ਕਦੇ ਸਹਿਮਤ ਨਹੀਂ ਗਾ ਵੀ ਨਸ਼ਾ ਸ਼ਰੇਆਮ ਵਿਕਦਾ। ਜਿਹੜੇ ਵਿਧਾਇਕ ਨਾਲ ਤੁਸੀਂ ਹੁਣ ਗੱਲ ਕਰ ਰਹੇ ਹੋ, ਮੈਂ ਆਪਣੀ ਗੱਲ ਕਰਦਾ ਵਾਂ।
ਜੀ ਬਿਲਕੁਲ।
3.5 ਸਾਲ ਹੋ ਗਏ ਮੈਨੂੰ ਹਲਕਾ ਸੈਂਟਰ ਦੇ ਲੋਕਾਂ ਨੇ ਸੇਵਾਦਾਰ ਬਣਾਏ ਹੋਏ।
ਜੀ।
ਮੈਂ ਤੁਹਾਡੇ ਰਾਹੀਂ ਔਰ ਲੋਕਾਂ ਨੂੰ ਵੀ ਕਹਿਣਾ ਮੈਂ, ਜੇ ਕੋਈ ਬੰਦਾ ਓਪੋਜੀਸ਼ਨ ਵਾਲਾ ਕਵੇ, ਮੇਰਾ ਚੈਲੰਜ ਆ, ਕੋਈ ਮੇਰੇ ਨਿਗਾਹ 'ਚ ਆਇਆ ਹੋਇਆ ਬੰਦਾ, ਜੇ ਕੋਈ ਨਸ਼ਾ ਤਸਕਰ ਬਖਸ਼ਿਆ ਹੋਵੇ ਜਾਂ ਕੋਈ ਗੁੰਡਾਗਰਦੀ ਵਾਲਾ ਬੰਦਾ ਬਖਸ਼ਿਆ ਹੋਵੇ।
ਜੀ। ਜੀ। ਜੀ ਬਿਲਕੁਲ।
ਇਹ ਗੱਲਾਂ ਕੋਈ ਪਹਿਲੇ ਸਰਕਾਰਾਂ ਵਾਲੀਆਂ ਨਹੀਂ ਹੈਗੀਆਂ ਵੀ ਉਹੀ ਅਫਸਰ ਲਵਾਏ ਜਿਨ੍ਹਾਂ ਨੇ ਨਸ਼ੇ ਵਿਕਾਉਣੇ ਆ, ਉਹੀ ਅਫਸਰ ਲਵਾਏ ਜਿਨ੍ਹਾਂ ਨੇ ਬਦਮਾਸ਼ੀਆਂ ਕਰਾ ਕੇ ਆ ਉਹਨਾਂ ਨੂੰ ਸ਼ਰਨ ਦੇਣੀ ਆ।
ਹੂੰ ਹੂੰ ਜੀ। ਗੱਲ ਕਰਦੇ ਹਾਂ, ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੁਧਿਆਣਾ ਸਮਾਰਟ ਸਿਟੀ ਜਗ੍ਹਾ ਜਗ੍ਹਾ ਟੋਏ ਪਏ ਹੋਏ ਨੇ, ਜਗ੍ਹਾ ਜਗ੍ਹਾ ਪਾਣੀ ਖੜਦਾ ਪਿਆ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਲੋਕ ਪਿਛਲੇ ਸਮੇਂ ਦੇ ਉੱਤੇ ਇੱਕ ਜੱਸੀਆਂ ਰੋਡ ਦੇ ਉੱਤੇ ਸੜਕ ਪੱਟੀ ਗਈ ਸੀ, ਜਦੋਂ ਬਰਸਾਤਾਂ ਦਾ ਟਾਈਮ ਹੋਇਆ ਸੀ, ਉਸ ਜਗ੍ਹਾ ਦੇ ਉੱਤੇ ਇੱਕ ਪਰਿਵਾਰ ਦਾ ਹਾਦਸਾ ਬੜਾ ਮਾੜਾ ਹੋਇਆ ਸੀ। ਅੱਜ 6.5 ਮਹੀਨੇ ਹੋ ਗਏ ਆ, ਉਹ ਪਰਿਵਾਰ ਹਸਪੀਟਲ ਤੋਂ ਹੋ ਕੇ ਘਰ ਪਿਆ, ਉਹਦਾ ਘਰ ਦੇ ਵਿੱਚ ਕਿੱਦਾਂ ਗੁਜ਼ਾਰਾ ਚੱਲਦਾ ਹੋਊਗਾ?
ਦੇਖੋ, ਜਿੱਥੇ ਤੱਕ ਕਿਸੇ ਇੱਕ ਐਕਸੀਡੈਂਟ ਦੀ ਤੁਸੀਂ ਗੱਲ ਕਰਦੇ ਹੋ, ਸੜਕ ਬਣੀ ਹੋਈ ਕਿਸੇ ਜਗ੍ਹਾ ਤੇ ਵੀ ਕੋਈ ਦੱਬ ਜਾਂਦੀ ਆ, ਕੋਈ ਬੇਸਮੈਂਟ ਗੁਆਂਢੀ ਬਣਾਉਂਦਾ ਤਾਂ ਸੜਕ ਤੇ ਆਸ, ਇਹਦੇ ਵਿੱਚ ਕਿਸੇ ਨਾ ਕਿਸੇ ਕੰਮ ਦੇ ਵਿੱਚ ਲੋਕਾਂ ਦਾ ਵੀ ਹੁੰਦਾ ਵਾ।
ਜੀ। ਜੀ। ਜੀ
ਪਰ ਸਰਕਾਰ, ਜਿੱਥੇ ਤੱਕ ਸਰਕਾਰਾਂ ਦੀ ਜ਼ਿੰਮੇਵਾਰੀ ਦੀ ਗੱਲ ਆ ਜਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੀ ਗੱਲ ਆ। ਮੈਂ ਇਹ ਗੱਲ ਤੁਹਾਡੇ ਰਾਹੀਂ ਜ਼ਰੂਰ ਕਹਿਣਾ ਚਾਹੁੰਦਾ ਵਾਂ ਬਈ ਆਪਣੇ ਵੱਲੋਂ ਕਦੇ ਕੱਚ ਨਹੀਂ ਛੱਡਿਆ। ਜਿਹੜਾ ਕੋਈ ਕੰਮ ਕਰਾਈਦਾ, ਉਹ ਆਪ ਆਪਣੀ ਨਿਗਾਹ ਦੇ ਵਿੱਚ ਕਰਾਈਦਾ। ਜੇ ਕੋਈ ਤੁਹਾਡੇ ਵਰਗਾ ਬੰਦਾ ਜਾਂ ਆਮ ਪਬਲਿਕ ਬੰਦਾ ਕਹਿੰਦਾ ਵਾ ਆ ਕੇ, ਤਾਂ ਉਸੇ ਵੇਲੇ ਠੇਕੇਦਾਰ ਨੂੰ ਬੁਲਾ ਕੇ ਪੁੱਛੀਦਾ ਤੇ ਉਹਦੇ ਉੱਪਰ ਜਿਹੜਾ ਅਫਸਰ ਖੜਾ ਵਾ ਵੀ ਦੱਸ ਇਹ ਚੀਜ਼ ਦੀ ਕਮੀ ਕਿਉਂ ਆ। ਆਪਣੇ ਵੱਲੋਂ ਕਦੇ ਕੱਚ ਛੱਡਿਆ ਨਹੀਂਗਾ। ਪਰ ਜੇ ਕੋਈ ਹੁਣ ਬਾਹਲਾ ਆਪਾਂ ਪਹਿਰੇਦਾਰੀ ਵਾਲੀ ਗੱਲ ਕਰ ਲਈਏ, ਹਰ ਇੱਕ ਜਗ੍ਹਾ ਤੇ ਪਹਿਰਾ ਵੀ ਨਹੀਂ ਦਿੱਤਾ ਜਾਂਦਾ ਹੁੰਦਾ। ਪਰ ਜਿਹੜਾ ਕੰਮ ਸਾਡੇ ਧਿਆਨ 'ਚ ਆ, ਉਹਨੂੰ ਦੇਖ ਕੇ ਪਹਿਲੀਆਂ ਸਰਕਾਰਾਂ ਤਰ੍ਹਾਂ ਅੱਖਾਂ ਨਹੀਂ ਬੰਦ ਕੀਤੀਆਂ।
MLA ਸਾਹਿਬ, ਤੁਸੀਂ ਬਹੁਤ ਸੋਹਣਾ ਮੈਸੇਜ ਦਿੱਤਾ। ਚਲੋ ਤੁਸੀਂ ਆਪਣੇ ਏਰੀਆ ਤੁਸੀਂ ਡਿਵੈਲਪਮੈਂਟ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਹੈ ਦੂਸਰੇ ਪਾਸੇ ਚਲੇ ਜਾਂਦੇ ਹਾਂ, ਹੈਬੋਵਾਲ ਚਲੇ ਜਾਂਦੇ ਹਾਂ, ਦਸੀਆਂ ਰੋਡ ਵਾਲੇ ਸਾਈਡ ਤੇ ਚਲੇ ਜਾਂਦੇ ਹਾਂ, ਉਧਰਲੇ ਚੀਜ਼ ਨੂੰ ਲੈ ਕੇ, ਕਿਉਂਕਿ ਹੈ ਸਾਰੇ ਵਿਧਾਇਕ ਇੱਕ ਬਰਾਬਰ ਨੇ ਨਾ।
ਦੇਖੋ, ਮੇਰੇ ਨਾਲ ਆ, ਮੇਰੇ ਕਲੀਗ ਨੇ, ਮੇਰੇ ਭਾਈ ਨੇ। ਜਿੱਥੇ ਤੱਕ ਚੌਧਰੀ ਮਦਨ ਲਾਲ ਬੱਗੇ ਦੀ ਗੱਲ ਕਰੀਏ, ਤੁਸੀਂ ਉਹ ਹੈਬੋਵਾਲ ਦਾ ਕਦੇ ਸੋਚਿਆ ਸੀ ਉਹੋ ਜਿਹੇ ਇਲਾਕੇ ਨੇ ਬਣ ਜੂਗੇ? ਉਹਨੇ ਕੰਮ ਕੀਤਾ ਵਾ। ਜੇ ਕੁਲਵੰਤ ਸਿੱਧੂ ਦੀ ਗੱਲ ਕਰੀਏ, ਉਹਨੇ ਕੰਮ ਕੀਤਾ। ਮੈਡਮ ਛੀਨਾ ਦੀ ਗੱਲ ਕਰੀਏ, ਉਹਨੇ ਕੰਮ ਕੀਤਾ ਵਾ। ਭੋਲੇ ਨੇ ਕੰਮ ਕੀਤਾ ਵਾ। ਜੇ ਕੰਮਾਂ ਦੀ ਲਿਸਟ ਦੇ ਤੌਰ ਤੇ ਕਹਿ ਦਈਏ, ਤੁਸੀਂ ਪਹਿਲੇ ਵਾਲੇ MLAਆਂ ਦੇ ਨਾਲ ਸਾਡਾ ਮਿਲਾ ਕੇ ਦੇਖ ਲਿਓ, ਉਹਨਾਂ ਨਾਲ ਚਾਰ ਚਾਰ ਗੁਣਾ ਜ਼ਿਆਦਾ ਕੰਮ ਕਰਕੇ ਹੁਣ ਤੱਕ ਅਜੇ ਸਾਡਾ ਸਾਲ ਪਿਆ ਵਾ।
ਚਲੋ ਗੱਲਬਾਤ ਕਰਦੇ ਹਾਂ ਆਪਾਂ ਰਾਜਾ ਵੜਿੰਗ ਜੀ ਬਾਰੇ। ਰਾਜਾ ਵੜਿੰਗ ਜੀ ਬਾਰੇ 2027 ਦੇ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਆ? ਕੀ ਹੈ ਬੜੀ ਉਹਨਾਂ ਦੀ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋ ਰਹੀ ਹੈ।
ਦੇਖੋ, ਜਿੱਥੇ ਤੱਕ ਸੋਸ਼ਲ ਮੀਡੀਆ ਦੀ ਗੱਲ, ਮੈਨੂੰ ਲੱਗਦਾ ਰਾਜਾ ਵੜਿੰਗ ਕੋਈ ਟੂਣਾ ਟੱਪ ਗਿਆ। ਉਹ ਕੋਈ ਟੂਣਾ ਟੱਪ ਗਿਆ, ਉਹਦਾ ਕੋਈ ਜਾ ਕੇ ਉਹਦਾ ਜਨਮ ਪੱਤਰੀ ਦਿਖਾਉਣੀ ਪੈਣੀ ਆ ਕਿਸੇ ਨੂੰ, ਜਾਂ ਉਹਦਾ ਉਪਾਏ ਝਾੜਾ ਝੂੜਾ ਕਰਾਉਣਾ ਪੈਣਾ ਵਾ। ਉਹ ਤਾਂ 12 ਪੰਜ 48 ਕਹੀ ਜਾਂਦਾ ਵਾ, ਜਿਹਨੂੰ ਇੰਨਾ ਨਹੀਂ ਪਤਾ ਵੀ 12 ਪੰਜ 60 ਹੁੰਦਾ ਵਾ। ਉਹਦੇ ਟੂਣੇ ਟੱਪੇ ਵਾਲੀ ਉਹ ਗੱਲ ਆ। ਕਦੇ ਮਾਵਾਂ ਭੈਣਾਂ ਨੂੰ ਐ ਭਾਸ਼ਣ ਦੇ ਵਿੱਚ ਆਪਣੇ ਦੱਸ ਰਿਹਾ ਜਿਵੇਂ ਕੋਈ ਲਾਅ ਐਂਡ ਆਰਡਰ ਦਾ ਡਿਕਟੇਟਰਸ਼ਿਪ ਬੋਲ ਰਿਹਾ ਹੁੰਦਾ। ਉਹ ਮੈਨੂੰ ਲੱਗਦਾ ਜਿਵੇਂ ਕੋਈ ਓਪਰੀ ਸ਼ੈ ਨਹੀਂ ਉਹਦੇ ਅੰਦਰ ਵੜ ਗਈ, ਉਹਦੇ ਅੰਦਰ ਓਪਰੀ ਸ਼ੈ ਬੋਲ ਰਹੀ ਆ। ਉਹ ਮੈਨੂੰ ਲੱਗਦਾ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਕੋਈ ਨਵਾਂ ਹਸਪੀਟਲ ਖੋਲ੍ਹਣਾ ਪੈਣਾ ਕਾਂਗਰਸੀਆਂ ਲਈ।
ਬਿਲਕੁਲ। ਸੋ MLA ਸਾਹਿਬ ਨੇ ਬੜਾ ਅੱਛਾ ਮੈਸੇਜ ਦਿੱਤਾ। ਤੇ ਹੁਣ ਗੱਲ ਕਰਦੇ ਹਾਂ ਜਿਹੜੇ 10 ਲੱਖ ਦੀ ਜਿਹੜੀ ਮੁਹਿੰਮ ਚਲਾ ਰਹੀ ਹੈ, ਉਹ ਵੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਤੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਕਿੱਦਾਂ, ਉਹਦੇ ਬਾਰੇ ਦੱਸੋ ਮਾੜਾ ਚਾਨਣਾ।
ਦੇਖੋ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡਾ ਪਹਿਲੇ ਦਿਨ ਤੋਂ 2022 ਦੇ ਵਿੱਚ ਜੋ ਜੋ ਲੋਕਾਂ ਨਾਲ ਵਾਅਦਾ ਸੀਗਾ, ਅਸੀਂ ਇਹ ਪਹਿਲੀ ਸਰਕਾਰ ਆ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਵਾ, ਇਹ ਪਹਿਲੀ ਸਰਕਾਰ ਆ ਜੋ ਲੋਕਾਂ ਨਾਲ ਕੀਤਾ ਹੋਇਆ ਚੋਣਾਂ ਦੇ ਵਿੱਚ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਕੇ ਦੁਬਾਰਾ 2027 ਚ ਲੋਕਾਂ ਦੀ ਕਚਹਿਰੀ ਚ ਜਾਣਾ ਵਾ। ਅਸੀਂ ਜਾ ਕੇ ਲੋਕਾਂ ਨੂੰ ਕਹਾਂਗੇ ਵੀ ਦੱਸੋ ਜਿਹੜੇ ਵਾਅਦੇ ਕੀਤੇ ਆ, ਜੇ ਨਹੀਂ ਪੂਰੇ ਕੀਤੇ, ਔਰ ਪਹਿਲੀ ਸਰਕਾਰ ਆ ਜਿਹੜੀ ਵਾਅਦੇ ਪੂਰੇ ਕਰਕੇ ਔਰ ਕੰਮ ਦੇ ਤੌਰ ਦੇ ਉੱਤੇ ਤੁਹਾਡੇ ਕੋਲ ਦੁਬਾਰਾ ਵੋਟ ਮੰਗਣ ਆਏ ਆ ਅਸੀਂ। ਜਿੱਥੇ ਤੱਕ ਤੁਸੀਂ ਬੀਮਾ ਵਾਲੀ ਗੱਲ ਕੀਤੀ ਆ 10 ਲੱਖ ਦੀ, ਮੈਂ ਦੱਸਣਾ ਚਾਹੁੰਦਾ ਵਾਂ, ਚਾਹੇ ਕੋਈ 70 ਸਾਲ ਦਾ ਬਜ਼ੁਰਗ ਆ, ਚਾਹੇ ਕੋਈ ਬੱਚਾ ਵਾ, ਹਰ ਬੰਦੇ ਦਾ ਇਹ ਜਿਹੜੀ ਸਹੂਲਤ ਆ, ਇਹ ਹਰ ਬੰਦੇ ਦੇ ਘਰ ਤੱਕ, ਹਰ ਬੰਦੇ ਦੇ ਪਹੁੰਚ ਤੱਕ ਹੋਊਗੀ।
ਜੀ ਬਿਲਕੁਲ। ਤੇ ਹੋਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ 2027 ਦੇ ਇਲੈਕਸ਼ਨ ਨੂੰ ਲੈ ਕੇ? ਕਿੱਦਾਂ ਇਸ ਟਾਈਮ ਬੜੀ ਤੇਜ਼ੀ ਨਾਲ ਜਿਹੜੀ ਨਾ, ਜਾਣੀ ਕਿ ਆਮ ਆਦਮੀ ਪਾਰਟੀ ਇੱਧਰ ਜਾ ਰਿਹਾ, ਉੱਧਰ ਜਾ ਰਿਹਾ, ਲੋਕਾਂ ਦੇ ਘਰੇ ਜਾਂਦੇ, ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਪਰ ਲੋਕਾਂ ਦੇ ਪਿਆਰ ਦੇ ਨੂੰ ਲੈ ਕੇ ਚੱਲੀਏ ਜਾਂ ਗੁੱਸੇ ਨੂੰ ਲੈ ਕੇ ਚੱਲੀਏ, ਕਿੱਦਾਂ?
ਦੇਖੋ, ਲੋਕ ਅੱਜ ਕੱਲ੍ਹ ਕੰਮ ਨੂੰ ਦੇਖਦੇ ਆ। ਉਹ ਪਹਿਲੇ ਵਾਲੇ ਕੰਮ ਗਏ ਵੀ ਤੱਕੜੀ, ਪੰਜਾ, ਫੁੱਲ ਜਾਂ ਝਾੜੂ। ਹੁਣ ਲੋਕੀ ਕੰਮ ਨੂੰ ਦੇਖੂਗੇ, ਬੱਚੇ ਇੰਟੈਲੀਜੈਂਟ ਨੇ, ਪੜ੍ਹੇ ਲਿਖੇ ਬੱਚੇ ਆ, ਉਹ ਦੇਖੂਗੇ ਵੀ ਕਿਹੜਾ ਬੰਦਾ ਕੰਮ ਕਰ ਰਿਹਾ। ਜਿਹੜਾ ਬੰਦਾ ਜ਼ਮੀਨ ਤੇ ਉਤਰ ਕੇ ਕੰਮ ਕਰੂਗਾ, ਉਹਦੇ ਨਾਲ ਹੀ ਲੋਕ ਜੁੜੂਗੇ। ਜਿਵੇਂ 2022 ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਸੀ, ਜਦੋਂ ਅਸੀਂ ਦੁਬਾਰਾ 2027 ਚ ਜਾਣਾ, ਕਹਿਣ ਵਾਲਾ ਕੋਈ ਕੁਛ ਕਹੀ ਜਾਣ, ਪਰ ਆਹ ਜਿਹੜਾ 2022 ਦਾ ਰਿਕਾਰਡ ਆ 92 ਮੈਂਬਰਾਂ ਵਾਲਾ, ਇਹ ਤੋੜਨਾ ਵਾ, ਇਹ ਤੋਂ ਵੱਧ ਸੀਟਾਂ ਲੈ ਕੇ ਜਾਣੀਆਂ ਨੇ।
ਜੀ ਬਿਲਕੁਲ। ਸੋ ਇਹ MLA ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ, ਜਿਹੜੇ 10 ਲੱਖ ਨੂੰ ਜਿਹੜੀ ਮੁਹਿੰਮ ਚਲਾਈ ਇਹਨਾਂ ਨੇ, ਇਹਨਾਂ ਨੇ ਕਿਹਾ 70 ਸਾਲ ਤੋਂ ਲੈ ਕੇ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਮੁਹਿੰਮ ਚੱਲੂਗੀ। MLA ਸਾਹਿਬ, ਇਹ ਕਦ ਤੱਕ ਸ਼ੁਰੂ ਹੋ ਜਾਏਗਾ ਦੇਖਿਆ ਜਾਵੇ ਤਾਂ?
ਦੇਖੋ, ਇਹ ਜਦੋਂ ਕੋਈ ਐਡਾ ਵੱਡਾ ਪ੍ਰੋਜੈਕਟ ਅਸੀਂ ਇਕੱਲਾ ਗੱਲਾਂ ਨਾਲ ਨਹੀਂ ਕਰਨਾ।
ਜੀ ਬਿਲਕੁਲ।
ਅਸੀਂ ਜਿਹੜਾ ਕੱਲ੍ਹ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਸਾਨੂੰ ਵੀ ਕਹਿੰਦੇ ਆ ਵੀ ਵਾਅਦਾ ਉਹ ਕਰਿਓ ਲੋਕਾਂ ਨਾਲ ਜਿਹੜਾ ਪੂਰਾ ਕਰਨਾ। ਜਿਹੜੇ ਕੰਮ ਨੂੰ ਅਸੀਂ ਸਟਾਰਟ ਕਰ ਰਹੇ ਆ 10 ਲੱਖ ਦੇ ਬੀਮੇ ਨੂੰ, ਤੇ ਉਸ ਕੰਮ ਨੂੰ ਅਸੀਂ ਨੇਪਰੇ ਚਾੜ੍ਹਨਾ ਤੇ ਸਾਡਾ ਪਹਿਲਾ ਧਰਮ ਕਰਮ ਆ। ਬਸ 2 ਦਿਨ ਲੱਗ ਸਕਦੇ ਆ, ਕਿਉਂਕਿ ਅਸੀਂ ਪਰਚੀਆਂ ਕੱਢ ਕੇ ਅਜੇ ਟਰਾਈ ਕੀਤੀ ਆ। ਇੱਕ ਇੱਕ ਮਸ਼ੀਨ ਚੋਂ 40-40 ਇੱਕ ਇੱਕ ਦਿਨ ਦੇ ਹੋਣੇ ਆ।
ਜੀ।
ਮੇਰੇ 15 ਵਾਰਡਾਂ ਨੇ, ਇੱਥੇ ਮੈਨੂੰ 20 ਮਸ਼ੀਨਾਂ ਮਿਲੀਆਂ। ਮੈਂ ਘੁੰਮ ਕੇ ਸਾਰੇ ਇਕੱਲੇ ਇਕੱਲੇ ਘਰ ਦੇ ਵਿੱਚ, ਚਾਹੇ ਕੋਈ ਮੈਨੂੰ ਇਹ ਵੀ ਦੱਸਦੇ ਮਾਣ ਮਹਿਸੂਸ ਹੁੰਦਾ, ਚਾਹੇ ਕੋਈ ਨਾਗਰਿਕ ਆ, ਚਾਹੇ ਕੋਈ ਕਾਂਗਰਸ ਨਾਲ ਜੁੜਿਆ, ਚਾਹੇ ਕੋਈ ਭਾਜਪਾ ਨਾਲ, ਚਾਹੇ ਕੋਈ ਅਕਾਲੀ ਦਲ ਨਾਲ, ਇਹ ਆਮ ਆਦਮੀ ਪਾਰਟੀ ਦੀ ਪਾਲਿਸੀ ਹਰ ਘਰ ਦੇ ਵਿੱਚ ਲਾਗੂ ਹੋ।
ਤੇ ਜਿਹੜਾ 1000 ਰੁਪਏ ਨੂੰ ਜਿਹੜਾ ਲੈ ਕੇ ਜਿਹੜਾ ਹੁਣ ਉਹ ਤੁਸੀਂ ਉਹਦੇ ਬਾਰੇ ਵੀ ਤੁਸੀਂ ਦੱਸੋ, ਜਿਹੜਾ ਹੁਣ ਬੀਬੀਆਂ ਕਹਿੰਦੀਆਂ ਕਿ ਹਾਂ ਜਦੋਂ ਸਰਕਾਰ ਇਹ ਬਣਨੀ ਸੀ, ਆਣੀ ਸੀ ਤੇ 1000 ਰੁਪਏ ਸਾਨੂੰ ਮਿਲਿਆ ਨਹੀਂ, ਇੰਨੀ ਦੇਰ ਦਾ ਨਹੀਂ ਮਿਲਿਆ।
ਇਹ ਤਾਂ ਹੁਣ ਸਾਨੂੰ ਦੱਸਦੇ ਹੋਏ ਮੈਂ ਤੁਹਾਨੂੰ ਇਹ ਦੱਸ ਰਿਹਾ ਵਾਂ, ਜਿਹੜੇ ਰਾਜਾ ਵੜਿੰਗ ਜੀ 12 5 48 ਬੋਲੀ ਜਾਂਦੇ ਆ ਨਾ, ਇਹ ਇਸੇ ਪਾਲਿਸੀਆਂ ਨੇ ਇਹਨਾਂ ਨੂੰ ਟੂਣੇ ਟਪਾਏ ਹੋਏ ਆ। ਇਹ ਇਸੇ ਪਾਲਿਸੀਆਂ ਦੇ ਸੋਚ ਸੋਚ ਕੇ ਵੀ ਹੁਣ 10 ਲੱਖ ਦਾ ਬੀਮਾ ਤੁਸੀਂ ਦੇਖੋ, ਪੂਰੇ ਵਿਸ਼ਵ ਦੇ ਅੰਦਰ ਕਦੇ ਕੋਈ ਇਹੋ ਜਿਹੀ ਪਾਲਿਸੀ ਨਹੀਂ ਆਈ ਪੂਰੀ ਦੁਨੀਆ 'ਚ। ਇੰਡੀਆ ਦੇ ਪਾਲਿਸੀ ਨੂੰ ਤਾਂ ਛੱਡੋ, ਬਾਹਰ ਵੀ ਹੈ ਨਹੀਂ। ਅਗਰ ਤੁਸੀਂ ਇੱਥੇ ਇੰਡੀਆ 'ਚ ਲਾਓ, ਜੇ ਕੋਈ 60 ਸਾਲ ਦੀ ਏਜ ਤੋਂ ਬੰਦਾ ਟੱਪ ਜਾਂਦਾ, ਜੇ ਉਹਨੇ ਆਪਣੀ 10 ਲੱਖ ਦਾ ਬੀਮਾ ਕਰਾਉਣਾ, 5 ਗੁਣਾ ਜ਼ਿਆਦਾ ਪੈਸੇ ਦੇਣੇ ਪੈਂਦੇ ਸੀਗੇ ਇੰਸ਼ੋਰੈਂਸ ਕੰਪਨੀਆਂ ਨੂੰ।
ਬਿਲਕੁਲ ਜੀ। ਹੂੰ ਹੂੰ
ਪਰ ਇਹ ਦੇਖੋ, 70 ਸਾਲ ਦੇ ਵੀ ਹੋਣਾ ਵਾ ਬੀਮਾ ਤੇ ਬੱਚਿਆਂ ਦਾ ਵੀ ਬੀਮਾ ਹੋਣਾ ਵਾ। ਬਹੁਤ ਵੱਡੀ ਪਾਲਿਸੀ ਹੈ ਇਹ, ਸਾਡੀ ਬਹੁਤ ਦੂਰ ਦੀ ਸੋਚ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ 10 ਲੱਖ ਦਾ ਤਾਂ ਚਲੋ ਹੋਣਾ ਹੀ ਹੋਣਾ ਇੰਸ਼ੋਰੈਂਸ, ਜਿਹੜਾ 1000 ਰੁਪਏ ਮਿਲਣਾ ਉਹ ਵੀ ਮਿਲੂਗਾ ਨਾਲ।
1000 ਰੁਪਈਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵਾ, ਜਿਹੜੀਆਂ ਸੜਕ ਜੋ ਵਿੱਚ ਲੋਕ ਮਰਦੇ ਸੀ, ਉਹ ਸਾਡੇ ਕੋਈ ਵਾਅਦੇ ਦੇ ਵਿੱਚ ਨਹੀਂ ਸੀ।
ਹਾਂ ਜੀ।
ਮਹੱਲਾ ਕਲੀਨਿਕ ਖੋਲੇ, ਬਿਜਲੀ ਦਾ ਬਿੱਲ ਹੋ ਗਿਆ, 3.5 ਸਾਲ ਹੋ ਗਏ, 4 ਸਾਲ, ਲੋਕਾਂ ਦਾ ਜ਼ੀਰੋ ਆ ਰਿਹਾ, 90% ਲੋਕਾਂ ਦਾ।
ਹੂੰ ਹੂੰ ਹੂੰ
ਆ ਜਿਹੜਾ 1000 ਰੁਪਈਏ ਦੀ ਪਾਲਿਸੀ ਆ, ਇਹ ਭੈਣਾਂ ਭਰਾਵਾਂ ਦਾ, ਮਾਵਾਂ ਦਾ ਲੇਟ ਹੋਇਆ, 1000 ਦਾ 1100 ਕਰਕੇ ਦੇ ਰਹੇ ਆ। ਇਹੋ ਜੀ ਸੁੱਚੀ ਸੋਚ ਨਾਲ ਮੁੱਖ ਮੰਤਰੀ ਸਾਹਿਬ ਦੀ ਸੋਚ ਜੁੜੀ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈਗਾ ਤੇ 1000 ਰੁਪਏ ਤੁਸੀਂ ਹੁਣ ਸ਼ੁਰੂ ਕਰੋਗੇ, ਜਿਹੜੇ ਪਿਛਲੇ ਟਾਈਮ ਨਿਕਲਿਆ ਉਹ ਵੀ ਨਾਲ ਦਓਗੇ?
ਦੇਖੋ ਹੁਣ ਤੁਸੀਂ ਪਾਲਿਸੀਆਂ ਤਾਂ ਦੇਖੋ, ਜੇ ਬਿਜਲੀ ਦੇ ਬਿੱਲ ਨੂੰ ਲਾਓ, ਕਿਸੇ ਸਰਕਾਰ ਨੇ ਇੰਨਾ ਲੰਬਾ ਚਲਾਇਆ ਹੋਵੇ, 800 ਤੋਂ ਉੱਤੇ ਮੁਹੱਲਾ ਕਲੀਨਿਕ ਬਣ ਕੇ ਫ੍ਰੀ ਦਵਾਈਆਂ ਲੈ ਰਹੇ ਆ, ਕਿੰਨੇ ਕਰੋੜ ਲੋਕ ਫ੍ਰੀ ਦਵਾਈ ਪਾ ਚੁੱਕੇ ਆ ਹੁਣ ਤੱਕ।
ਜੀ ਜੀ ਜੀ।
ਜਿਹੜਾ 10 ਲੱਖ ਦਾ ਬੀਮਾ, ਲੋਕਾਂ ਨੇ ਤਾਂ 1000 ਰੁਪਈਆ ਤੁਸੀਂ ਕਹਿ ਰਹੇ ਹੋ, ਲੋਕਾਂ ਨੇ ਤਾਂ ਉਹ ਮੰਗਣਾ ਹੀ ਨਹੀਂ ਜਦੋਂ ਇਹ 10 ਲੱਖ ਦਾ ਬੀਮਾ ਲੋਕਾਂ ਦੇ ਘਰਾਂ ਚਲੇ ਗਿਆ।
ਹਾਂ
ਪਰ ਇਹ ਆਮ ਆਦਮੀ ਪਾਰਟੀ ਆ, ਘਰ ਘਰ ਉਹ ਵੀ ਪਹੁੰਚਾਵਾਂਗੇ, 10 ਲੱਖ ਦਾ ਬੀਮਾ ਵੀ ਪਹੁੰਚਾਵਾਂਗੇ ਔਰ ਹਰ ਬੰਦਾ ਆਮ ਆਦਮੀ ਪਾਰਟੀ ਦੇ ਨਾਰੇ ਨੂੰ ਬੁਲੰਦ ਕਰਕੇ ਤੁਰੂਗਾ।
ਹੂੰ ਤੇ MLA ਸਾਹਿਬ, ਜਿਹੜਾ 10 ਲੱਖ ਦਾ ਹੈਗਾ ਇਹ ਕਦ ਤੱਕ ਸ਼ੁਰੂ ਹੋ ਜਾਏਗਾ?
ਇਹ ਤੁਸੀਂ ਹੁਣ ਵੱਧ ਤੋਂ ਵੱਧ, ਅੱਜ ਹੈਗਾ ਵਾਰ ਮੰਗਲ, ਅਗਲੇ ਮੰਗਲਵਾਰ ਤੋਂ ਹਰ ਘਰ ਦੇ ਵਿੱਚ ਜਾਓਗੇ, ਹਰ ਬੰਦਾ ਤੁਹਾਨੂੰ ਕਹੂਗਾ ਸਾਨੂੰ ਮਿਲ ਗਿਆ ਜੀ।
ਅੱਜ ਬਾਲਾ ਜੀ ਦਾ ਦਿਨ ਆ, ਮੰਗਲਵਾਰ ਦਾ ਦਿਹਾੜਾ, ਔਰ ਬਾਲਾ ਜੀ ਵੀ ਹੈ, ਤੁਸੀਂ ਬਹੁਤ ਸੁਣਦੇ ਹੋ ਬਾਲਾ ਜੀ ਦੇ, ਤੁਹਾਡੇ ਬੜੇ ਭਾਗ ਲਾਏ ਬਾਲਾ ਜੀ ਨੇ।
ਬਾਲਾ ਜੀ ਨੇ ਮੈਨੂੰ ਭਾਗ ਲਾਇਆ, ਬਾਲਾ ਜੀ, ਬਾਬਾ ਦੀਪ ਸਿੰਘ, ਇਹਦੀ ਕਿਰਪਾ ਵਾ ਦੋਨਾਂ ਦੀ, ਇਹਨਾਂ ਦੀ ਕਿਰਪਾ ਦੇ ਨਾਲ ਲੋਕ ਸੇਵਾ ਕਰ ਰਹੇ ਆ, ਲੋਕ ਸੇਵਾ ਕਰਨੀ ਆ।
ਹਾਂ ਜੀ। ਵਾਹ, ਬਹੁਤ ਸੋਹਣਾ ਜਵਾਬ ਦਿੱਤਾ ਹੈਗਾ MLA ਸਾਹਿਬ ਨੇ। ਇਹਨਾਂ ਦਾ ਕਹਿਣਾ ਕਿ ਅੱਜ ਮੰਗਲਵਾਰ ਦਾ ਦਿਨ ਬਾਲਾ ਦਿਨ ਹੈ ਔਰ ਅਗਲੇ ਮੰਗਲਵਾਰ ਨੂੰ ਜਿਹੜਾ 10 ਲੱਖ ਦੀ ਜਿਹੜੇ ਇਹਨਾਂ ਨੇ ਮੁਹਿੰਮ ਚਲਾਈ ਹੈ ਉਹ ਸ਼ੁਰੂ ਕਰ ਦਿੱਤੀ ਜਾਊਗੀ। ਬਹੁਤ ਸੋਹਣਾ ਮੈਸੇਜ ਦਿੱਤਾ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।